ਕਿ ਗਊਸ਼ਾਲਾ ਵਿੱਚ ਸੇਵਾ ਕਰਨ ਦਾ ਕੀ ਲਾਭ ਹੈ। ਜਿਵੇਂ ਜਿਵੇਂ ਅਸੀਂ ਭਗਵਾਨ ਦੀ ਸੇਵਾ ਕਰਦੇ ਹਾਂ, ਉਸੇ ਤਰ੍ਹਾਂ ਆਪਾਂ ਨੂੰ ਆਉਂਦਾ ਹੈ ਕਿ ਤ੍ਰਿਲੋਕੀ ਵਿੱਚ ਸਾਰੇ ਸੰਸਾਰ ਦੀ ਸੇਵਾ ਹੋ ਜਾਂਦੀ ਹੈ। ਐਸੇ ਤਰ੍ਹਾਂ ਹੀ ਨਿਸ਼ਕਾਮ ਭਾਵ ਵਿੱਚ ਗਊ ਮਾਤਾ ਦੀ ਸੇਵਾ ਕਰਨ ਨਾਲ ਵਿਸ਼ਵ ਦੀ, ਸੰਸਾਰ ਦੀ ਸੇਵਾ ਹੋ ਜਾਂਦੀ ਹੈ, ਕਿਉਂਕਿ ਗਊ ਨੂੰ ਵਿਸ਼ਵ ਦੀ ਮਾਤਾ ਕਿਹਾ ਗਿਆ ਹੈ। ਗਾਵੋ ਵਿਸ਼ਵਸਯ ਮਾਤਰः। ਗਾਏ ਕੀ ਸੇਵਾ ਲੌਕਿਕ ਅਤੇ ਪਰਲੌਕਿਕ ਦੋਨਾਂ ਤਰ੍ਹਾਂ ਦੇ ਲਾਭ ਦੇ ਦਿੰਦੀ ਹੈ। ਗਊਆਂ ਦੀ ਸੇਵਾ ਕਰਨ ਦੇ ਨਾਲ ਅਰਥ, ਧਰਮ, ਕਾਮ ਅਤੇ ਮੋਕਸ਼, ਇਹ ਚਾਰ ਪੁਰਸ਼ਾਰਥ ਸਿੱਧ ਹੋ ਜਾਂਦੇ ਹਨ। ਐਸੇ ਤਰ੍ਹਾਂ ਰਘੁਵੰਸ਼ ਤੋਂ ਹੀ ਗਊਆਂ ਦੀ ਸੇਵਾ ਚੱਲਦੀ ਆ ਰਹੀ ਹੈ। ਹਰ ਇੱਕ ਯੁੱਗ ਦੇ ਵਿੱਚ ਭਗਵਾਨ ਨੇ ਅਵਤਾਰ ਲਿਆ, ਉਹਨਾਂ ਦੇ ਭਗਤਾਂ ਦਾ ਅਵਤਾਰ ਹੋਇਆ, ਉਹਨਾਂ ਨੇ ਗਊਆਂ ਦੀ ਸੇਵਾ ਕੀਤੀ ਤੇ ਕਰਾਈ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਮਾਲੀ ਗੌੜਾ ਬਾਣੀ ਭਗਤ ਨਾਮਦੇਵ ਜੀ ਦੇ ਵਿੱਚ ਬਹੁਤ ਵਧੀਆ ਭਗਵਾਨ ਦੀ ਬਾਣੀ ਤੇ ਗਊਆਂ ਦੀ ਸੇਵਾ ਵਾਸਤੇ ਲਿਖਿਆ ਹੈ ਕਿ ਧੰਨ ਧੰਨ ਵਨ ਖੰਡ ਬਿੰਦਰਾਵਣਾ, ਜਹਾਂ ਖੇਲੇ ਸ੍ਰੀ ਨਾਰਾਇਣਾ। ਵੈਨ ਬਜਾਵੇ ਗੋਧਨ ਚਰੇ, ਨਾਮੇ ਕਾ ਸੁਆਮੀ ਆਨੰਦ ਕਰੇ। ਗੋਧਨ ਚਰਨ ਦਾ ਮਤਲਬ ਇਹ ਹੁੰਦਾ ਹੈ ਕਿ ਜਿੱਥੇ ਜਿੱਥੇ ਭਗਵਾਨ ਪਰਮਾਤਮਾ ਰਹੇ, ਉੱਥੇ ਉਹਨਾਂ ਨੇ ਗਊਆਂ ਦੀ ਸੇਵਾ ਕਰਵਾਈ, ਗਊਆਂ ਚਰਾਈਆਂ, ਗਊਆਂ ਦੀ ਰੱਖਿਆ ਕੀਤੀ। ਇਸ ਕਰਕੇ ਆਪਾਂ ਨੂੰ ਵੀ ਆਪਣੇ ਆਪਣੇ ਘਰਾਂ ਦੇ ਵਿੱਚ ਗਊਆਂ ਨੂੰ ਰੱਖਣਾ ਚਾਹੀਦਾ ਹੈ, ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ। ਗਊਆਂ ਦਾ ਹੀ ਦੁੱਧ ਤੇ ਘੀ ਵਰਤਣਾ ਚਾਹੀਦਾ ਹੈ।
ਜੇ ਆਪਾਂ ਗਊਆਂ ਘਰੇ ਨਹੀਂ ਰੱਖ ਸਕਦੇ, ਤਾਂ ਉਹਨਾਂ ਦੀ ਸੇਵਾ ਸੰਭਾਲ ਵਾਸਤੇ ਗਊਸ਼ਾਲਾ ਬਣਵਾਓ, ਗਊਸ਼ਾਲਾ ਦੇ ਵਿੱਚ ਜਾਓ, ਸਹਿਯੋਗ ਕਰੋ। ਜਿੰਨੀਆਂ ਵੀ ਗਊਸ਼ਾਲਾਵਾਂ ਬਣੀਆਂ ਹਨ, ਉਹਨਾਂ ਦੀ ਰੱਖਿਆ ਕਰੋ। ਉਹਨਾਂ ਵਾਸਤੇ ਹਰਾ ਦਾਣਾ, ਕਣਕ, ਤੂੜੀ ਵਗੈਰਾ ਜਿੰਨਾ ਵੀ ਜਿਸ ਟਾਈਮ ਵਿੱਚ ਉਹਨਾਂ ਨੂੰ ਲੋੜ ਹੈ, ਉਹ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ। ਕਿਉਂਕਿ ਜਿਵੇਂ ਜਿਵੇਂ ਆਪਾਂ ਗਊਆਂ ਦੀ ਸੇਵਾ ਕਰਦੇ ਹਾਂ, ਉਹਨਾਂ ਦੀ ਸਾਫ਼ ਸਫਾਈ ਕਰਦੇ ਹਾਂ, ਉਹਨਾਂ ਨੂੰ ਸੰਭਰਦੇ ਹਾਂ, ਗਊਸ਼ਾਲਾ ਦੀ ਸੇਵਾ ਸੰਭਾਲ ਦੇ ਨਾਲ ਜਿਵੇਂ ਜਿਵੇਂ ਆਪਾਂ ਗਊਸ਼ਾਲਾ ਦੇ ਵਿੱਚ ਸਫਾਈ ਕਰਦੇ ਹਾਂ, ਆਪਣਾ ਅੰਤःਕਰਨ ਵੀ ਸ਼ੁੱਧ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਆਪਣਾ ਅੰਤःਕਰਨ ਸ਼ੁੱਧ ਹੋ ਜਾਂਦਾ ਹੈ, ਤਾਂ ਆਪਣਾ ਮਨ ਸੇਵਾ ਸਿਮਰਨ ਦੇ ਵਿੱਚ ਲੱਗ ਜਾਂਦਾ ਹੈ। ਜਦੋਂ ਆਪਣਾ ਮਨ ਸੇਵਾ ਨਾਮ ਜਪਣ ਦੇ ਵਿੱਚ ਪ੍ਰੀਤੀ ਨੂੰ ਵਧਾਉਂਦਾ ਹੈ, ਉਸੇ ਤਰ੍ਹਾਂ ਬੁੱਧੀ ਵੀ ਇਸੇ ਕੰਮ ਵਿੱਚ ਹੋ ਜਾਂਦੀ ਹੈ। ਜਦੋਂ ਮਨ ਤੇ ਬੁੱਧੀ ਦੁਆਰਾ ਕੀਰਤਨ ਸਿਮਰਨ ਸ਼ੁਰੂ ਹੋ ਜਾਂਦਾ ਹੈ, ਤਾਂ ਚਿੱਤ ਦੀ ਅੰਤਰਮੁਖ ਬਿਰਤੀ ਵੀ ਪਰਮਾਤਮਾ ਦਾ ਨਾਮ, ਪਰਮਾਤਮਾ ਦਾ ਸਿਮਰਨ, ਉਹਨਾਂ ਦਾ ਧਿਆਨ ਇਸੇ ਤਰ੍ਹਾਂ ਕਰਨ ਲੱਗ ਜਾਂਦਾ ਹੈ, ਜਿਵੇਂ ਕਿ ਆਪਾਂ ਆਪਣੇ ਸਾਹ ਨੂੰ ਲੈਣ ਦੇਣ ਵਾਸਤੇ ਕੁਛ ਨਹੀਂ ਕਰਦੇ, ਉਹ ਆਪਣੇ ਆਪ ਹੀ ਅੰਦਰ ਤੇ ਬਾਹਰ ਚਲਿਆ ਜਾਂਦਾ ਹੈ। ਇਸੇ ਤਰ੍ਹਾਂ ਗਊਸ਼ਾਲਾ ਵਿੱਚ ਸੇਵਾ ਕਰਨ ਦੇ ਨਾਲ ਪਰਮਾਤਮਾ ਦਾ ਸਿਮਰਨ ਆਪਣੇ ਆਪ ਸ਼ੁਰੂ ਹੋ ਜਾਂਦਾ ਹੈ। ਹੌਲੀ ਹੌਲੀ ਸੇਵਾ ਕਰਦੇ ਹਨ ਤਾਂ ਹੌਲੀ ਹੌਲੀ ਅੰਤःਕਰਨ ਸ਼ੁੱਧ ਹੋ ਜਾਂਦਾ ਹੈ। ਇਸ ਕਰਕੇ ਹਰ ਇੱਕ ਨੂੰ ਗਊਸ਼ਾਲਾ ਦੇ ਵਿੱਚ ਜਾ ਕੇ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਉਹਨਾਂ ਦੇ ਵਿੱਚ ਜਿਹੜੇ ਦੇਵੀ ਦੇਵਤੇ ਨੇ, ਜੋ ਗਊ ਮਾਤਾ ਦੇ ਵਿੱਚ ਦੱਸਿਆ ਗਿਆ ਹੈ 33 ਕੋਟੀ ਦੇਵਤਾ, ਉਹ ਆਪਣੀ ਸਹਾਇਤਾ ਕਰਨੀ ਸ਼ੁਰੂ ਕਰ ਦਿੰਦੇ ਹਨ ਤੇ ਆਪਣੇ ਜਿਹੜੇ ਵਿਸ਼ੇ ਵਿਕਾਰ ਨੇ ਉਹਨਾਂ ਨੂੰ ਦੂਰ ਕਰ ਦਿੰਦੇ ਹਨ। ਗਊ ਮਾਤਾ ਦੇ ਵਿੱਚ ਸੂਰਯ, ਵਰੁਣ, ਵਾਯੂ ਆਦਿ ਦੇਵਤਾ ਬਹੁਤ ਤਰ੍ਹਾਂ ਦੇ ਬਿਰਾਜਮਾਨ ਹਨ। ਜਦੋਂ ਆਪਾਂ ਹਵਨ ਵਗੈਰਾ ਕਰਦੇ ਹਾਂ ਤਾਂ ਉਸ ਦੇ ਵਿੱਚ ਜਿਹੜਾ ਗਊ ਦਾ ਘੀ ਹੈ, ਉਹ ਵਰਤਣਾ ਚਾਹੀਦਾ ਹੈ, ਕਿਉਂਕਿ ਸੂਰਯ, ਵਰੁਣ, ਵਾਯੂ ਜਿਹੜੇ ਦੇਵਤੇ ਨੇ, ਜੱਗ ਦੇ ਵਿੱਚ ਹਵਨ ਦੇ ਵਿੱਚ ਆਹੁਤੀ ਨਾਲ ਜੋ ਖੁਰਾਕ ਤੋਂ ਉਹਨਾਂ ਨੂੰ ਤੁਸ਼ਟੀ ਪੁਸ਼ਟੀ ਮਿਲਦੀ ਹੈ, ਉਹ ਗਊ ਦੇ ਘੀ ਦੇ ਨਾਲ ਹੀ ਮਿਲਦੀ ਹੈ। ਹਵਨ ਦੇ ਵਿੱਚ ਗਾਂ ਦੇ ਘੀ ਦੀ ਆਹੁਤੀ ਦੇਣ ਨਾਲ ਆਪਣਾ ਵਾਤਾਵਰਨ ਸ਼ੁੱਧ ਹੁੰਦਾ ਹੈ। ਸੂਰਜ ਭਗਵਾਨ ਦੀਆਂ ਕਿਰਨਾਂ ਵੀ ਰਿਸ਼ਟ ਪੁਸ਼ਟ ਹੋ ਜਾਂਦੀਆਂ ਹਨ। ਸੂਰਜ ਭਗਵਾਨ ਦੀ ਜਿਹੜੀ ਕਿਰਨ ਹੈ, ਉਹ ਪੁਸ਼ਟ ਹੋਣ ਦੇ ਨਾਲ ਮੀਂਹ ਪੈਂਦਾ ਹੈ। ਮੀਂਹ ਨਾਲ ਸਭ ਪ੍ਰਕਾਰ ਦੇ ਅੰਨ, ਪੌਦੇ, ਘਾਹ ਫੂਸ ਆਦਿ ਪੈਦਾ ਹੁੰਦੇ ਹਨ, ਜਿਸ ਨੇ ਸੰਪੂਰਨ ਸਥਾਵਰ, ਜੰਗਮ, ਚਰ ਅਚਰ ਪ੍ਰਾਣੀਆਂ ਦਾ ਪਾਲਣ ਪੋਸ਼ਣ ਹੋ ਜਾਂਦਾ ਹੈ। ਹਿੰਦੂਆਂ ਦੇ ਗਰਭਾਧਾਨ, ਜਨਮ, ਨਾਮਕਰਨ ਆਦਿ ਜਿੰਨੇ ਵੀ ਸੰਸਕਾਰ ਹੁੰਦੇ ਨੇ, ਉਹ ਸਭ ਗਊ ਦੇ ਦੁੱਧ, ਘੀ, ਗੋਬਰ, ਗੋਹਾ ਆਦਿ ਦੀ ਉਹਨਾਂ ਦੇ ਵਿੱਚ ਮੁੱਖਤਾ ਹੁੰਦੀ ਹੈ। ਬ੍ਰਾਹਮਣਾਂ ਦੇ ਜੋ ਯੱਗੋਪਵੀਤ ਹੁੰਦੇ ਨੇ, ਉਹਨਾਂ ਵਿੱਚ ਵੀ ਗਊ ਦੇ ਪੰਚ ਗੱਭਿਆ, ਦੁੱਧ, ਦਹੀਂ, ਘੀ, ਗੋਬਰ ਅਤੇ ਗੋਮੂਤਰ, ਇਹਨਾਂ ਦਾ ਸੇਵਨ ਕਰਾਇਆ ਜਾਂਦਾ ਹੈ। ਇਸੇ ਤਰ੍ਹਾਂ ਬ੍ਰਾਹਮਣਾਂ ਦਾ ਲੜਕਾ ਯੱਗੋਪਵੀਤ ਸੰਸਕਾਰ ਦੇ ਬਿਨਾਂ ਵੇਦ ਪੜ੍ਹਨ ਦਾ ਅਧਿਕਾਰੀ ਨਹੀਂ ਹੁੰਦਾ। ਜਿੱਥੇ ਵਿਆਹ ਆਦਿ ਦੇ ਸੰਸਕਾਰ ਹੁੰਦੇ ਨੇ, ਉੱਥੇ ਗਊ ਦੇ ਗੋਬਰ ਦੀ ਬਹੁਤ ਮਹੱਤਤਾ ਦੱਸੀ ਜਾਂਦੀ ਹੈ। ਜਦੋਂ ਜਦੋਂ ਬੰਦਾ ਜਨਮ ਵੇਲੇ ਜਾਂ ਮਰਨ ਵਿੱਚ ਇਸ ਦੀ ਗੋਬਰ ਦੀ ਵਰਤੋਂ ਕਰਦਾ ਹੈ, ਤਾਂ ਉਸ ਦਾ ਜਨਮ ਉਸ ਜਗ੍ਹਾ ਦਾ ਜੋ ਅਪਵਿੱਤਰਤਾਪਣਾ ਹੈ, ਅਸ਼ੁੱਧਪਣਾ ਹੈ, ਉਹ ਗਊ ਦੇ ਗੋਹੇ ਦੇ ਨਾਲ ਲਿਪਣ ਨਾਲ ਉਹ ਪਵਿੱਤਰ ਹੋ ਜਾਂਦਾ ਹੈ। ਜਦੋਂ ਜਦੋਂ ਕੋਈ ਮਨੁੱਖ ਬਿਮਾਰ ਹੁੰਦਾ ਹੈ ਤਾਂ ਉਸ ਨੂੰ ਗਊ ਦਾ ਦੁੱਧ ਪੀਣ ਵਾਸਤੇ ਦਿੱਤਾ ਜਾਂਦਾ ਹੈ। ਗਊ ਦੇ ਦੁੱਧ ਵਿੱਚ ਤਾਕਤ ਬਹੁਤ ਹੁੰਦੀ ਹੈ। ਜੇ ਕਿਸੇ ਨੂੰ ਅੰਨ ਵੀ ਨਾ ਪਚੇ ਤਾਂ ਉਸ ਦੇ ਕੋਲੇ ਗਊ ਦਾ ਘੀ, ਖਾਣ ਵਾਲੇ ਪਦਾਰਥਾਂ ਦੀ ਅੱਗ ਦੇ ਵਿੱਚ ਆਹੁਤੀ ਦੇਣ ਨਾਲ ਉਸ ਨੂੰ ਉਸ ਦੇ ਧੂੰਏਂ ਤੋਂ ਉਹਦੀ ਖੁਰਾਕ ਮਿਲਦੀ ਰਹਿੰਦੀ ਹੈ। ਜਦੋਂ ਮਨੁੱਖ ਮਰਨਾਸੰਨ ਹੁੰਦਾ ਹੈ, ਉਸ ਦੇ ਮੁਖ ਦੇ ਵਿੱਚ ਤੁਲਸੀ ਮਿਸ਼ਰਤ ਗੰਗਾ ਜਲ ਜਾਂ ਗਊ ਦੀ ਦਹੀਂ ਆਦਿ ਦਿੱਤੇ ਜਾਂਦੇ ਹਨ। ਇਸ ਵਾਸਤੇ ਉਸ ਸਮੇਂ ਗਊ ਦੀ ਦਹੀਂ ਲੈਣਾ ਮੰਗਲਿਕ ਹੁੰਦਾ ਹੈ। ਬੈਤਰਨੀ ਨੂੰ ਬਚਣ ਵਾਸਤੇ ਗਊ ਦਾਨ ਦਿੱਤਾ ਜਾਂਦਾ ਹੈ। ਸ਼ਰਾਧ ਕਰਮ ਵਿੱਚ ਵੀ ਗਊ ਦੇ ਦੁੱਧ ਦੀ ਖੀਰ ਬਣਾਈ ਜਾਂਦੀ ਹੈ, ਜਿਸ ਨਾਲ ਉਹਨਾਂ ਦੇ ਪਿੱਤਰ ਬਹੁਤ ਤ੍ਰਿਪਤ ਹੋ ਜਾਂਦੇ ਹਨ ਤੇ ਇਸ ਨਾਲ ਉਹਨਾਂ ਦੇ ਦੇਵਤਾ ਪਿੱਤਰ ਸਭ ਨੂੰ ਗਊ ਦੇ ਦੁੱਧ, ਘੀ ਆਦਿ ਨਾਲ ਸੰਤੁਸ਼ਟੀ ਮਿਲਦੀ ਹੈ। ਇਸ ਵਾਸਤੇ ਗਊ ਮਾਤਾ ਨੂੰ ਵਿਸ਼ਵ ਦੀ ਮਾਤਾ ਕਿਹਾ ਗਿਆ ਹੈ। ਗਊਆਂ ਦੇ ਅੰਗ ਦੇ ਵਿੱਚ ਸਾਰੇ ਦੇਵਤਿਆਂ ਦਾ ਨਿਵਾਸ ਹੈ। ਇਸ ਵਾਸਤੇ ਗਊਆਂ ਦੀ ਜਿਹੜੀ ਛਾਇਆ ਹੈ, ਉਹ ਬਹੁਤ ਚੰਗੀ ਮੰਨੀ ਜਾਂਦੀ ਹੈ। ਇਸੇ ਤਰ੍ਹਾਂ ਹੀ ਜਗ੍ਹਾ ਜਗ੍ਹਾ ਗਊਸ਼ਾਲਾ ਬਣਾਉਣੀਆਂ ਚਾਹੀਦੀਆਂ ਹਨ। ਮਹਾਰਾਜ ਮੋਹਨੀ ਜੀ ਮਹਾਰਾਜ ਦੁਗਾਲ ਵਾਲੇ, ਇਹਨਾਂ ਨੇ ਵੀ ਜੋ ਦੁਗਾਲ ਗਊਸ਼ਾਲਾ ਇਸੇ ਕਰਕੇ ਬਣਵਾਈ ਸੀ ਕਿ ਉਹਨਾਂ ਨੂੰ ਜੋ ਆਕਾਸ਼ਬਾਣੀ ਹੋਈ ਬ੍ਰਿੰਦਾਵਨ ਦੀ ਗੋਵਰਧਨ ਪਰਿਕਰਮਾ ਦੇ ਵਿੱਚ।